ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਦੂਸਰਾ ਦੀਵਾਨ 21 ਅਗਸਤ 2025, ਇੱਕ ਝਲਕ ਤੁਹਾਨੂੰ ਦਿਖਾ ਰਹੇ ਹਾਂ। ਇਹ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚ ਰਹੀਆਂ ਨੇ ਦੀਵਾਨ ਸਰਵਣ ਕਰਨ ਦੇ ਲਈ। ਸੋ ਸੰਗਤ ਅੱਜ ਦੂਸਰੇ ਦੀਵਾਨ ਦੇ ਵਿੱਚ ਵੱਡੀ ਆਮਦ ਦੇ ਵਿੱਚ ਪਹੁੰਚ ਰਹੀ ਹੈ ਜੀ। ਤੇ ਦੂਸਰੇ ਦੀਵਾਨ ਦੇ ਉੱਤੇ ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ।
ਆਓ ਸਾਰੇ ਮਿਲ ਕੇ ਆਪਾਂ ਸ਼ਬਦ, ਕਿਉਂਕਿ ਉਹ ਹਰ ਵਾਰੀ ਸੰਗਤ ਵੱਲੋਂ ਇਹ ਸ਼ਬਦ ਸਰਵਣ ਕੀਤਾ ਜਾਂਦਾ ਸੀ ਕਿ ਇਹ ਸ਼ਬਦ ਜ਼ਰੂਰ ਗਾਇਨ ਕਰੋ। ਅੰਤਰਜਾਮੀ ਸੋ।
ਦਾਨ ਦੇ, ਦਾਨ ਦੇ, ਦਾਨ ਦੇ, ਦਾਨ ਦੇ ਤੂਰਾ। ਕਰ ਕਿਰਪਾ।
ਕਹਿਆ ਸਭ ਜੋ ਦੀਸੈ। ਕਿਰਪਾ ਕਰਕੇ ਨੇੜੇ।